ਖਾ ਕੇ 9000 ਦੀ ਕਿਲੋ ਭੁੱਕੀ ਤੇ ਸਾਰਾ ਦਿਨ ਐਂ ਭੱਜਿਆ ਫਿਰਦਾ ਰਹਿਣਾ, ਉੱਤੇ ਤਾਂ ਕੁਝ ਪਾਇਆ ਨਹੀਂ ਤੇ ਥੱਲੇ ਕੱਲੀਆਂ ਜਰਾਬਾਂ ਪਾ ਕੇ ਤੁਰਿਆ ਫਿਰਦਾ।
ਉਹ ਕੰਮ ਕਰਦਿਆਂ ਨੂੰ ਕਾਹਨੂੰ ਠੰਡ ਲੱਗਦੀ ਆ? ਇੱਥੇ ਮੇਰੇ ਸਾਲੇ ਦੇ ਜਵਾਕਾਂ ਜਿਹਾਂ ਨੇ ਨਾ ਇੱਕ ਉਹ ਕੀ ਹੁੰਦੇ ਪਤੰਗ ਦੀ ਡੋਰ ਜੀ ਸੜਕ ਤੇ ਉਹ ਗਲ 'ਚ ਪੈ ਜਾਣੀ ਸੀਗੀ।
ਉਹ ਸਰਕਾਰ ਵੀ ਨਿਕੰਮੀ ਆ, ਇਹਨਾਂ ਤੋਂ ਚਾਈਨਾ ਡੋਰ ਵੀ ਬੰਦ ਨਹੀਂ ਹੁੰਦੀ ਲੈ।
ਤੇ ਸਰਕਾਰ ਕੀ ਕਰੇ? ਤੇ ਮੇਰੇ ਸਾਲੇ ਦੇ ਜਵਾਕਾਂ ਨੂੰ ਪੈਸੇ ਕੌਣ ਦਿੰਦੇ? ਜੋ ਮਾਂ ਪਿਓ ਦਿੰਦੇ, ਨਾ ਦੇਣ ਨਾ ਖਰੀਦਣ। ਜਵਾਕਾਂ ਦੀਆਂ ਤਨਖਾਹਾਂ ਆਉਂਦੀਆਂ ਕਿਤੇ? ਉਧਰੋਂ ਨਸ਼ਿਆਂ ਵੇਲੇ ਕਹਿਣਗੇ ਸਰਕਾਰਾਂ ਨਸ਼ੇ ਬਕਾਉਂਦੀਆਂ, ਜਵਾਕਾਂ ਨੂੰ ਸਰਕਾਰਾਂ ਨਸ਼ੇ ਤੇ ਲਾ ਦਿੰਦੀਆਂ।
ਤੇ ਫਿਰ ਸਰਕਾਰ ਰੋਕਦੀ ਨਹੀਂ, ਫੇਰ ਹੀ ਲੱਗਦੇ ਆ।
ਐਂ ਦੱਸ ਮੈਨੂੰ, ਐਂ ਦੱਸ ਵੀ ਬੱਚੇ ਜੋ ਨਸ਼ੇ ਤੇ ਲੱਗਦੇ ਆ, ਉਹਨਾਂ ਨੂੰ ਪੈਸੇ ਮਾਸਟਰ ਦਿੰਦੇ ਆ ਜਾਂ ਕੋਈ ਉਹਨਾਂ ਦੀ ਪੈਨਸ਼ਨ ਲੱਗਦੀ ਆ, ਭਈ ਆਹ ਪੈਸੇ ਨਾਲ ਤੁਸੀਂ ਨਸ਼ੇ ਤੇ ਲੱਗ ਜਾਓ? ਅਬ ਜਦੋਂ 12ਵੀਂ ਚ ਪੜ੍ਹਦੇ ਆ, ਕਾਲਜਾਂ 'ਚ ਜਾਂਦੇ ਆ, ਮਾਂ ਪਿਓ ਪੈਸੇ ਦਿੰਦੇ ਆ, ਫੇਰ ਨਸ਼ੇ ਤੇ ਲੱਗਦੇ ਆ। ਨਾ ਦੇਣ ਜਵਾਕਾਂ ਨੂੰ।
ਉਹ ਜਵਾਕ ਤਾਂ ਹੋਰ ਬਥੇਰੇ ਹੀਲੇ ਵਸੀਲੇ ਕਰ ਲੈਂਦੇ ਆ, ਹੁਣ ਮਾਪੇ ਕਿੰਨੀ ਕੁ ਰਾਖੀ ਰੱਖਣ, ਉਹਨਾਂ ਨੂੰ ਐ ਹੁੰਦਾ ਵੀ ਕੋਈ ਜਵਾਕਾਂ ਨੇ ਫੀਸ ਭਰਨੀ ਹੋਊ, ਹੋਰ ਕਰਨਾ ਹੋਊ।
ਉਹ ਹੀਲੇ ਹੀਲੇ ਵਸੀਲੇ ਉਦੋਂ ਕਰਦੇ ਆ ਜਦੋਂ ਉਹਨਾਂ ਨੂੰ ਪੱਕੇ ਅਮਲੀ ਬਣ ਜਾਂਦੇ, ਤੋੜ ਲੱਗਦੀ ਆ, ਫੇਰ ਚੋਰੀਆਂ ਕਰਦੇ ਆ। ਪਹਿਲਾਂ ਤਾਂ ਮਾਂ ਪਿਓ ਹੀ ਵਿਗਾੜਦਾ ਗਾ, ਲੈ ਜਾ ਪੁੱਤ ਖਾ ਲਈ ਉੱਥੇ, ਲੈ ਜਾ ਪੁੱਤ ਖਾ ਲਈ। ਜਦੋਂ ਪੁੱਤ ਖਾਣ ਲੱਗ ਜਾਂਦਾ ਫੇਰ ਸਰਕਾਰਾਂ ਨੂੰ ਗਾਲਾਂ ਦੇਣਗੇ।
ਉਹ ਤੈਨੂੰ ਕੀ ਪਤਾ, ਤੂੰ ਛੜਾਂਗਾ, ਜਵਾਕਾਂ ਵਾਸਤੇ ਬਥੇਰਾ ਕੁਛ ਕਰਨਾ ਪੈਂਦਾ।
ਕਰਨਾ ਪੈਂਦਾ ਜਵਾਕਾਂ ਵਾਸਤੇ। ਤੇ ਆ ਗੰਢੇ
ਤੇਰੇ ਹੈ ਨਹੀਂ ਹਜੇ, ਜੇ ਹੁੰਦੇ ਫੇਰ ਪਤਾ ਲੱਗਦਾ ਤੈਨੂੰ।
ਉਹ ਪਹਿਲਾਂ ਵਾਲੇ ਬੁੜੇ ਪੰਜ ਪੰਜ ਸਾਂਭ ਲੈਂਦੇ ਸੀ, ਅੱਜ ਵਾਲਿਆਂ ਤੋਂ ਇੱਕ ਟੋਟਰੂ ਨਹੀਂ ਸਾਂਭਦਾ। ਉਹ ਵੀ ਜਾਂ ਨਸ਼ੇ ਤੇ ਲੱਗ ਜੂ ਜਾਂ ਨਸ਼ੇ ਤੋਂ ਬਚਾਉਣ ਦੇ ਮਾਰੇ ਬਾਹਰ ਤੋਰ ਦੇਣਗੇ। ਫੇਰ ਕਹਿਣਗੇ ਪੰਜਾਬ ਤੇ ਭਈਏ ਕਬਜ਼ਾ ਕਰਦੇ, ਵੀ ਸੋਡੇ ਵਾਲੇ ਬਾਗੇ ਫਿਰ ਕੋਈ ਤਾਂ ਆਊਗਾ ਹੀ।
ਤੇ ਫਿਰ ਜਵਾਕ ਵੀ ਬਾਹਰ ਭੇਜਣੀ ਆ ਰੋਜੀ ਰੋਟੀ ਖਾਤਰ, ਇੱਥੇ ਤਾਂ ਕੁਛ ਦਿੰਦੀਆਂ ਨਹੀਂ ਸਰਕਾਰਾਂ ਹੁਣ।
ਤੇ ਜਿਹੜੇ ਰੱਬ ਨੇ 20-20 ਕਿੱਲੇ 10-10 ਕਿੱਲੇ ਦਿੱਤੇ ਹੈਗੇ, ਉਹਨਾਂ ਤੇ ਸਬਰ ਨਹੀਂ ਹੁੰਦਾ, ਹੁਣ ਸਰਕਾਰਾਂ ਦੇਣਗੀਆਂ ਤੁਹਾਨੂੰ।
ਓਏ ਸਾਰਿਆਂ ਕੋਲੇ ਤਾਂ 10-10 20-20 ਕਿੱਲੇ ਹੈ ਵੀ ਨਹੀਂ।
ਉਹ ਥੋੜੇ ਵਾਲਾ ਜਾਂਦਾ ਵੀ ਨਹੀਂ, ਨਾ ਹੀ ਥੋੜੇ ਵਾਲੇ ਕੋਲੇ ਪੈਸੇ ਹੋਣ ਜਾਣ ਨੂੰ। ਜਾਂਦੀ ਵੱਡੇ ਆ ਉਧਰ ਜਿਹਦਾ ਸਰਦਾ ਗਾ।
ਓਏ ਤੂੰ ਤਾਂ ਊਂ ਹੀ ਪੁੱਠਾ ਚੱਲਣਾ ਯਾਰ, ਸਾਰਾ ਦਿਨ ਨਿੰਦਿਆ ਕਰੀ ਜਾਇਆ ਕਰ, ਨਿੰਦਿਆ ਕਰੀ ਜਾਇਆ ਕਰ, ਹੋਰ ਤੈਨੂੰ ਕੋਈ ਕੰਮ ਨਹੀਂ।
ਤੂੰ ਮੈਨੂੰ ਐਂ ਦੱਸ, ਜਿਹੜੇ ਹੋਰ ਇੰਨੇ ਰਹਿੰਦੇ, ਕਿਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਜਾਂ ਹੋਰ ਕਿਸੇ ਦਾ ਮੁੰਡਾ ਬਾਹਰ ਜਾਂਦਾ ਦੇਖਿਆ? ਜਾਂ
ਆਹੋ ਬਥੇਰੇ ਜਾਂਦੇ ਆ, ਹੁਣ ਤਾਂ ਸਾਰੇ ਹੀ ਜਾਈ ਜਾਂਦੇ ਆ।
ਕੋਈ ਨਹੀਂ ਜਾਂਦਾ। ਆਪਣੇ ਵਾਲਿਆਂ ਨੇ ਪੂਛ ਚੱਕੀ ਆ, ਪਹਿਲਾਂ ਇੱਧਰੋਂ ਵੇਚ ਕੇ ਚੱਲੀ ਜਾਂਦੇ ਆ, ਉਧਰੋਂ ਹੁਣ ਪੂਛ ਚੱਕੀ ਇੱਧਰ ਨੂੰ ਆਉਣ ਦੀ, ਤੇ ਇੱਧਰਲਾ ਤਾਂ ਹੁਣ ਵੇਚਤੀ, ਹੁਣ ਇੱਧਰ ਆ ਕੇ ਕੀ ਕਰਨਾ ਤੁਸੀਂ?
ਉਹ ਫਿਰ ਹੁਣ ਉੱਧਰ ਵੀ ਕੰਮ ਨਹੀਂ ਰਿਹਾ।
ਕੰਮ ਕਿਉਂ ਨਹੀਂ ਰਿਹਾ? ਕੰਮ ਵਾਲੇ ਸਾਡੇ ਜਵਾਕ ਨਹੀਂ। ਐਂ ਦੱਸ, ਜਿਹੜੇ ਆ 10 12 ਕਰਕੇ ਜਾਂਦੇ ਆ, ਤੇਰੇ ਸਾਹਮਣੇ ਕਿਸੇ ਨਾ ਕਿਸੇ ਦਾ ਗਿਆ ਹੀ ਹੋਊ।
ਹੂੰ। ਹਾਂ ਬਥੇਰੇ ਗਏ ਨੇ।
ਉਹ ਹੈਗੇ ਆ ਵੀ ਤੈਨੂੰ ਲੱਗਦਾ ਵੀ ਦਿਹਾੜੀ ਤੇ ਜਾ ਕੇ 10 ਘੰਟੇ ਕਿਸੇ ਦੇ ਜਾ ਕੇ ਡੱਕਾ ਤੋੜ ਆਉਣਗੇ? ਜਿਹੜੇ ਘਰੇ ਨਹੀਂ ਰੋਟੀ ਚੱਕ ਕੇ ਖਾਂਦੇ ਬਈ, ਉਹਨਾਂ ਨੇ $200 ਦੇਣਾ, 12-13 ਹਜ਼ਾਰ ਰੁਪਇਆ ਦਿਹਾੜੀ ਦਾ।
ਤੂੰ ਕੀ ਲੈਣਾ ਕਿਸੇ ਤੋਂ? ਤੂੰ ਐਵੇਂ ਖਾਮ ਖਾਨਾ ਹੁੱਜਾਂ ਖਾ ਲੀਆਂ, ਆਪਦਾ ਕੰਮ ਕਰ।
ਖਾਮ ਨਾ ਖਾਣਾ, ਹੁੱਜਾਂ ਖਾ ਲਈ, ਹੁੱਜਾਂ ਤਾਂ ਬਈ ਉਹ ਖਾਈ ਜਾਂਦੇ ਆ।
ਅਗਲਾ ਪੈਸੇ ਲਾ ਕੇ ਆਪਦੇ ਦਮ ਤੇ ਗਿਆ ਗਾ, ਅਗਲਾ ਕਰੇ ਨਾ ਕਰੇ, ਰਹੇ ਮੁੜੇ, ਤੈਨੂੰ ਕਿਸੇ ਦੀ ਕੀ ਫਿਕਰ ਹੈ?
ਉਹ ਫਿਕਰ ਦੀ ਗੱਲ ਨਹੀਂ, ਹੁਣ ਤੂੰ ਵਿਦੇਸ਼ਾਂ 'ਚ ਦੇਖ ਲਾ।
ਤਾਂ ਹੀ ਤਾਂ ਹੀ ਕਹਿਣਾ, ਜੇ ਆਪਦੇ ਹੁੰਦੇ ਆਪਦਿਆਂ ਦੀ ਫਿਕਰ ਹੁੰਦੀ, ਹੁਣ ਲੋਕਾਂ ਦੀ ਫਿਕਰ ਹੈ, ਕਰਾ ਲੈਂਦਾ ਵਧੀਆ ਰਹਿੰਦਾ।
ਓਏ ਜੇ ਮੈਂ ਤੈਨੂੰ ਐਂ ਦੱਸ ਦਾਂਗਾ, ਤੇਰੇ ਖਾਨੇ ਨਹੀਂ ਵੜਦੀ।
ਹੂੰ। ਹੂੰ।
ਆਪਾਂ ਇੱਥੇ ਭਈਆਂ ਦਾ ਵਿਰੋਧ ਕਰੀ ਜਾਂਦੇ ਆ, ਉੱਥੇ ਆਪਣਿਆਂ ਦਾ ਹੋਈ ਜਾਂਦਾ, ਦੁੱਖ ਤਾਂ ਲੱਗਦਾ ਹੀ ਆ।
ਹੂੰ। ਉਹ ਫਿਰ ਜਿਹੜੇ ਗਏ ਆ ਆਪੇ ਭੁਗਤਣਗੇ, ਤੈਨੂੰ ਕਾਹਦੀ ਫਿਕਰ ਹੈ? ਤੂੰ ਆਪਦਾ ਕੰਮ ਕਰ ਲੈ ਯਾਰ, ਉਹੀ ਗੱਲਾਂ।
ਹੁਣ ਤੈਨੂੰ ਮੈਨੂੰ ਐਂ ਦੱਸ, ਨਿਊਜ਼ੀਲੈਂਡ ਦੇ ਵਿੱਚ ਦੂਜਾ ਨਗਰ ਕੀਰਤਨ ਰੋਕਤਾ ਸਿੱਖਾਂ ਦਾ, ਤੇ ਦੇਖ ਕੇ ਦੁੱਖ ਨਹੀਂ ਲੱਗਦਾ?
ਹੂੰ।
ਮੂਹਰੇ ਐਂ ਐਂ ਕਰਕੇ ਨੱਚਦੇ ਆ ਉਹ।
ਚਲੋ ਉਹ ਤਾਂ ਉਹਨਾਂ ਦੀ ਆਪਦੀ ਮਰਜ਼ੀ ਹੈ ਯਾਰ, ਹੁਣ ਆਪਾਂ ਕੀ ਕਰ ਸਕਦੇ ਹਾਂ।
ਉਹ ਮਰਜ਼ੀ ਦੀ ਗੱਲ ਨਹੀਂ, ਗੱਲ ਤਾਂ ਐਂ ਆ ਵੀ ਜੇ ਸਾਰਿਆਂ ਨੂੰ ਆਜ਼ਾਦੀ ਆ ਤੇ ਸਿੱਖਾਂ ਨੂੰ ਆਜ਼ਾਦੀ ਵੀ ਹੋਣੀ ਚਾਹੀਦੀ ਆ ਉੱਥੇ ਬਈ ਕੋਈ ਦਿਨ ਤਿਉਹਾਰ ਮਨਾਉਣ ਦੀ। ਪਤਾ ਕਿਉਂ ਨਹੀਂ ਗੀ? ਉਹ ਉਹਨਾਂ ਦਾ ਦੇਸ਼ ਆਪਣਾ ਨੀਗਾ। ਬਗਾਨਾ ਮਹਿਲ ਪਾਉਂਦੀ ਸਿਉਣ।
ਤੇ ਆਪਣੇ ਵਾਲੇ ਕਿਹੜਾ ਸਿੱਖਾਂ ਨੂੰ ਬਖਸ਼ਦੇ ਆ, ਇੱਥੇ ਵੀ ਉਹੀ ਕੁਛ ਹੈ।
ਇੱਥੇ ਉਹ ਕੁਛ ਨਹੀਂਗਾ, ਇੱਥੇ ਐਂ ਕਰ, ਮਾੜੀ ਜੀ ਗੱਲ ਹੋ ਜੇ ਧਰਨਾ ਤਾਂ ਲਾ ਲਾਂਗੇ।
ਇੱਥੇ ਇੱਥੇ ਬਥੇਰਾ ਕੁਛ ਹੋ ਗਿਆ, ਧਰਨਾ ਲਾਇਆ ਤਾਂ ਸੀਗਾ, ਆਹ 15 ਚ ਲਾਇਆ ਸੀ ਕਿ 20 ਚ ਲਾਇਆ ਸੀ, ਜਦੋਂ ਦੋ ਵਿਚਾਰੇ ਜਵਾਕ ਮਾਰਤੇ ਗੋਲੀਆਂ ਮਾਰ ਕੇ।
ਹੂੰ। ਆ ਬਰਗਾੜੀ ਵਾਲਿਆਂ ਦੀ ਗੱਲ ਕਰਦਾ ਤੂੰ?
ਹਾਂ, ਉਹ ਵੀ ਸਿੱਖ ਹੀ ਸੀ।
ਉਹ ਹੈ ਤਾਂ ਸੀ, ਫਿਰ ਉਹਨਾਂ ਨੂੰ ਕਿਹੜਾ ਗਡੋਡੂਆਂ ਨੇ ਆ ਕੇ ਮਾਰਤਾ? ਮਰਾਉਣ ਵਾਲੇ ਵੀ ਆਪਣੇ ਸੀ ਤੇ ਮਾਰਨ ਵਾਲੇ ਵੀ ਆਪਣੇ ਸੀ।
ਤੇ ਫਿਰ ਉਹੀ ਗੱਲ ਕਰਦਾ ਵੀ ਜਦੋਂ ਆਪਦੀ ਮਾਰੀ ਜਾਂਦੇ ਆ, ਫਿਰ ਕਿਸੇ ਨੂੰ ਕੀ ਆਖਾਂਗੇ।
ਇਹਦਾ ਉੱਤਿਆ ਤਾਂ ਆਵਾ ਹੀ ਪਿਆਗਾ।
ਇਹ ਤਾਂ ਦੇਖ ਦੁਨੀਆ ਐਂ ਚੱਲੀ ਜਾਊ, ਜੇ ਤੂੰ ਨਾ ਰਿਹਾ ਤਾਂ ਵੀ ਚੱਲੂ, ਜੇ ਮੈਂ ਨਾ ਰਿਹਾ ਤਾਂ ਵੀ ਚੱਲੂ। ਆਪਦਾ ਕਰ ਲਾ, ਖਾ ਲਾ, ਜੇ 2 ਰੁਪਈਏ ਹੋਣਗੇ ਤਾਂ ਲੋਕ ਬੁਲਾਉਣਗੇ, ਨਹੀਂ ਅਗਲਾ ਕਹਿ ਦੂ ਆਪਾਂ ਇਹ ਤੋਂ ਨੰਗ ਤੋਂ ਕੀ ਲੈਣਾ।
ਗੱਲ ਤਾਂ ਤੇਰੇ ਵਾਲੀ ਆ, ਫਿਰ ਤੋਤੇ ਡਾਲਾ।
ਤਾਂ ਹੀ ਆਂਦਾ ਵੀ ਤੂੰ ਤੋਤੇ ਡਾਲਾ, ਮੈਂ ਘਰੇ ਕੰਮ ਦੇਖਦਾ ਕੋਈ।
ਜਾਂ ਕਰ ਲਾ ਘਰੇ ਜਾ ਕੇ, ਕਰਦਾ ਕੀ ਆ।
ਕਰਨਾ ਨਹੀਂ ਧਰਨਾ ਨਹੀਂ, ਡੱਕਾ ਸਾਰਾ ਦਿਨ ਐਂ ਤੁਰਿਆ ਫਿਰੂ।
ਜੇ ਮੈਂ ਤੁਹਾਨੂੰ ਭਾਂਡੇ ਵੰਡ ਕੇ ਦਿੱਤੇ ਨਾ ਚੁੱਲ੍ਹੇ ਤੇ, ਇੱਕ ਮਹੀਨਾ ਨਹੀਂ ਸੁਥੋਂ ਟਿਕਿਆ ਜਾਣਾ, ਜਿਹੜਾ ਹੁਣ ਮੈਂ ਤਿੰਨ ਘਰਾਂ ਨੂੰ ਤੁਹਾਨੂੰ ਇੱਥੇ ਸਾਂਭੀ ਬੈਠਾਂਗਾ।
ਤਿੰਨ ਘਰਾਂ ਨੂੰ ਕਿਹੜਾ ਤੂੰ ਸਾਨੂੰ ਬਦਾਮ ਕਾਜੂ ਖਵਾਤੇ ਆ? ਮੈਂ ਤਿੰਨ ਘਰਾਂ ਨੂੰ ਸਾਂਭੀ ਬੈਠਾਂਗਾ। ਹੈ ਆਟਾ ਤੂੰ ਮਿਣਵਾ ਦਿੰਨਾਗਾ, ਗੁੜ ਤੂੰ ਕਹਿ ਦਿੰਦਾ ਇੱਕ ਡਲੇ ਤੋਂ ਵੱਧ ਨਹੀਂ ਇਹ ਰੱਖਣਾ ਹੈਗਾ ਗਾ। ਤੇ ਤੂੰ ਕਿਹੜਾ ਸਾਨੂੰ ਕੁਛ ਵੀ ਸੋਨੇ ਦੀਆਂ ਕੰਧਾਂ ਕਢਾਤੀਆਂ ਜਿਹੜਾ ਰੋਹਬ ਆਈ ਮਾਰਦਾਗਾ।
ਜਿਹੜੇ ਤੁਸੀਂ ਆ ਬਦਾਮ ਮੰਗਦੀ ਹੋ ਨਾ ਬਦਾਮ, 6 ਮਹੀਨਿਆਂ ਬਾਅਦ ਆੜ੍ਹਤੀਏ ਨੇ ਤੁਹਾਨੂੰ ਥੜੇ ਤੇ ਨਹੀਂ ਚੜਨ ਦੇਣਾ।
ਫਿਰ ਹੁਣ ਬਾਈ ਭੁੱਖੇ ਮਰ ਜਿਆ ਕਰੀਏ, ਫਿਰ ਕੰਮ ਵੀ ਨਾ ਕਰਿਆ ਕਰਾਂਗੇ। ਤੂੰ ਐਂ ਇੱਕ ਗੱਲ ਦੱਸ ਬਾਈ, ਅਸੀਂ ਬਾਹਰ ਦਿਹਾੜੀ ਕਰਨ ਵਗ ਜਿਆ ਕਰਾਂਗੇ, ਆਪੇ ਆਪਦਾ ਕਰਿਆ ਕਰਾਂਗੇ, ਖਾਇਆ ਕਰਾਂਗੇ, ਇਹ ਤੋਂ ਤਾਂ ਚੰਗੀ ਖਾ ਲਿਆ ਕਰਾਂਗੇ।
ਜਿਹੜੀਆਂ ਤੁਸੀਂ ਸਬਜ਼ੀਆਂ ਭਾਲਦੇ ਹੋ, ਦਿਹਾੜੀ ਕਰਕੇ ਨਹੀਂ ਖਾਧੀਆਂ ਜਾਂਦੀਆਂ।
ਫਿਰ ਹੁਣ ਕਿਹੜਾ ਬਾਈ ਅਸੀਂ ਮਟਰ ਪਨੀਰ ਖਾਂਦੇ ਆ? ਖਾਣੀ ਤਾਂ ਹੁਣ
ਫਿਰ ਭਾਈ ਜੇ ਤੁਹਾਨੂੰ ਇੰਨਾ ਹੀ ਸੀਗਾ, ਵਿਆਹ ਤੋਂ ਬਾਅਦ ਤਾਂ ਖਰਚੇ ਵੱਧਦੇ ਹੀ ਹੁੰਦੇ ਆ, ਉਦੋਂ ਭਾਈ ਨਾ ਵਿਆਹੁੰਦੇ ਮੁੰਡੇ, ਉਦੋਂ ਕਿਹੜਾ ਤੁਹਾਡੇ ਕਿਸੇ ਨੇ ਗੱਲ।
ਪਹਿਲਾਂ ਪੰਜ ਵਿਆਹੇ ਸੀ, ਪੰਜ।
ਮੈਂ ਤਾਂ ਛੁੱਟੀਆਂ ਚ ਆਈ ਸੀ, ਇੱਥੇ ਫਸਾਤਾ ਮੈਨੂੰ ਵੀ ਨਾਲ।
ਪੰਜ ਵੀ ਇਕੱਠੇ ਸੀ।
ਮੈਨੂੰ ਕੀ ਪਤਾ ਸੀਗਾ, ਮੈਨੂੰ ਤਾਂ ਐਂ ਸੀ ਵੀ ਲੈ ਤੂੰ ਆਈ ਹੈ, ਚੱਲ ਇਹ ਤੇਰਾ ਚਾਅ ਕਰਨਗੇ, ਤੇਰੇ ਲਈ ਕੁਛ ਨਾ ਕੁਛ ਰੋਜ਼ ਬਣਵਾਇਆ ਕਰਨਗੇ ਖਾਣ ਪੀਣ ਵਾਲਾ, ਪਰ ਮੈਨੂੰ ਕੀ ਪਤਾ ਸੀਗਾ ਇਹ ਤਾਂ ਸਿਰੇ ਦੇ ਕੰਜੂਸ ਆ, ਮੱਖੀ ਚੂਸ।
ਤੇ ਹੁਣ ਲਿਖੀ ਨੂੰ ਹੁਣ ਮੈਨੂੰ ਕੁੱਕੜ ਵੱਢ ਕੇ ਦੇ ਦਿਆਂ?
ਕੁੱਕੜ ਵੱਢਣ ਵਾਲੀ ਗੱਲ ਨਹੀਂ ਹੈਗੀ ਬਈ, ਪਰ ਮਾੜੀ ਮੋਟੀ ਤਾਂ ਇੱਜ਼ਤ ਕਰਨੀ ਸਿੱਖ ਲਓ। ਰਿਸ਼ਤੇਦਾਰ ਤਾਂ ਤੁਹਾਡੇ ਵੀ ਆਉਂਦੇ ਆ, ਅੱਜ ਚੱਲ ਮੇਰੇ ਆਏ ਹੋਏ ਹੈਗੇ, ਪਰ ਮੈਂ ਤੁਹਾਡੇ ਰਿਸ਼ਤੇਦਾਰਾਂ ਨਾਲ ਨਾ ਕਦੇ ਐਂ ਨਹੀਂ ਕੀਤਾ, ਨਾ ਕਦੇ ਮੂੰਹ ਬਣਾਇਆ ਉਹਨਾਂ ਦੇ ਆਇਆਂ ਤੋਂ।
ਆ ਤੁਸੀਂ ਰਿਸ਼ਤੇਦਾਰਾਂ 'ਚ ਨੱਕ ਰੱਖਦੇ ਰੱਖਦੇ ਨਾ ਪੂਛ ਵਢਾਉਂਗੇ ਕਿਸੇ ਦਿਨ ਰੱਖਦੇ ਇਹ।
ਬਾਈ ਕੁੱਕੜ ਤਾਂ ਨਾਲੇ ਮੈਂ ਕਹੀ ਨਹੀਂ, ਸਾਨੂੰ ਤਾਂ ਸਬਜ਼ੀ ਬਣਾਉਣ ਦੇ ਦਿਆ ਕਰ।
ਸਬਜ਼ੀ ਬਣਾਉਣ ਦੇ ਦਿਆ ਕਰ।
ਸਬਜ਼ੀ ਨੂੰ ਕਿਹੜਾ ਮਨੇ ਤੇਰੇ ਵਾਸਤੇ ਮਟਰ ਪਨੀਰ ਲਿਆ ਕੇ ਰੱਖ ਦੂਗਾ? 20 ਰੁਪਿਆਂ ਦੀ ਸਬਜ਼ੀ ਪਿੱਛੇ ਤਾਂ ਸਵੇਰ ਦਾ ਝੱਜੂ ਪਾ ਰੱਖਿਆ।
ਮੈਂ ਤਾਂ ਆਪ ਜਾਨੀ ਅੜੀਏ ਚਾਰ ਦਿਨ।
ਨਾਲੇ ਹੁਣ ਸਾਡੇ ਇੱਥੇ ਤੀਵੀਆਂ ਸਣੇ ਬੈਠ ਕੇ ਕੀ ਕਰਦਾਂਗਾ, ਉਧਰ ਦੇਖ ਲੈਂਦਾ ਮਾੜਾ ਮੋਟਾ ਖੇਤ ਦਾ ਨਾਲੇ ਉਹ।
ਮੈਂ ਤਾਂ ਆਪ ਬਾਈ ਜਾਨੀ ਆ 4 ਦਿਨ।
ਕੋਈ ਨਾ ਅਮਨ, ਤੂੰ ਵਗ ਜੀ। ਨਾਲੇ ਮੇਰੀ ਗੱਲ ਸੁਣੋ, ਪਿੰਡ 'ਚ ਨਾ ਕੋਈ ਤੁਹਾਨੂੰ ਬੁਲਾਉਣ ਆਇਆ ਸੀਗਾ, ਕਹਿੰਦੇ ਪਤਾ ਨਹੀਂ ਕੋਈ ਇਹਦਾ ਸਰਪੰਚ ਨਾਲ ਕੋਈ ਕੰਮ ਆ ਜ਼ਰੂਰੀ, ਉੱਥੇ ਜਾਣਾ ਕਚਹਿਰੀਆਂ 'ਚ, ਜਾ ਆਉਂਦੇ ਉਧਰ।
ਉਹ ਸਰਪੰਚ ਨਾਲ ਜਾਣ ਵਾਲੇ ਬਥੇਰੇ ਆ ਉੱਥੇ, ਖਾਣ ਪੀਣ ਵਾਲੇ ਵਗ ਜਾਣਗੇ।
ਕੀ ਗੱਲ ਕਰੀ ਜਾਂਦੇ?
ਗੱਲ ਕਰਨੀ ਸੀ, ਤੁਹਾਨੂੰ ਪਤਾ ਤਾਂ ਹੈਗਾ ਗਾ ਇਹਦਾ, ਤੁਸੀਂ ਵੀ ਨੀ ਮਾੜਾ ਮੋਟਾ ਕਹਿੰਦੇ ਹੈਗੇ, ਤੁਹਾਨੂੰ ਮੈਂ ਨਾ ਕਹਿ ਕਹਿ ਕੇ ਨਾ ਬਸ।
ਉਹ ਮੈਨੂੰ ਤਾਂ ਐ ਸੀ ਵੀ ਜੇ ਕੋਈ ਮਾੜਾ ਮੋਟਾ ਹੋ ਜੇ ਹੋਣੀ, ਕੋਈ ਮਾੜਾ ਮੋਟਾ ਕੋਈ ਗੱਲ ਸਿਰੇ ਲੱਗ ਜੂਗੀ ਵੀ ਚੱਲ ਕੋਈ ਰਿਸ਼ਤਾ ਰੁਸ਼ਤਾ ਹੀ ਹੋ ਜੂਗਾ, ਇਹ ਤਾਂ ਮੰਨਦੇ ਨੀ।
ਇਹਨੇ ਤਾਂ ਸਿਰੇ ਲਾਉਣੀ ਨਹੀਂ ਹੈਗੀ, ਸਿਰੇ ਮੈਂ ਲਾ ਦੇਣੀ ਹੈ ਜਿੱਦਣ ਮੈਂ ਚੱਕ ਕੇ ਕੁੜੀ ਪੇਕੇ ਬਾਗੀ।
ਬਾਈ ਇਹਨੂੰ ਰਿਸ਼ਤਾ ਕਰਕੇ ਕੁੜੀ ਡੋਬਣੀ ਆ ਅਗਲੇ ਨੇ।
ਗੱਲ ਤਾਂ ਉਹੀ ਹੈ।
ਨਾ ਤੁਸੀਂ ਡੁੱਬ ਗਈਆਂ ਇੱਥੇ ਆ ਕੇ?
ਅੱਜ ਤਾਂ ਡੁੱਬ ਗਈਆਂ ਬਾਈ। ਜੇ ਹਾਂ ਪਤਾ ਮੈਨੂੰ ਤਾਂ, ਤੈਨੂੰ ਤਾਂ ਪਤਾ ਨਹੀਂ ਸੀ ਨਾ ਸਾਰਾ ਕੁਛ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐਂ ਸੀਗਾ ਵੀ ਚੱਲ ਚੱਜ ਦੇ ਹੋਣਗੇ, ਮੈਨੂੰ ਤਾਂ ਆਪ ਇੱਥੇ ਵਿਆਹ ਕਰਾ ਕੇ ਆ ਕੇ ਪਤਾ ਲੱਗਿਆ ਵੀ ਇਹ ਤਾਂ ਸਿਰੇ ਦੇ ਨਿਕੰਮੇ ਆਗੇ।
ਆਪ ਤਾਂ ਡੁੱਬੀ ਸੀ, ਮੈਨੂੰ ਵੀ ਡੋਬਤਾ ਨਾਲ।
ਨਾ ਇਹਨੂੰ ਕਹਿਣ ਨਾਲ ਬਜਾਏ ਉਹਨੂੰ ਕਹਿਣਾ, ਇਹ ਤੇਰੀ ਕੀ ਸੁਣੂਗਾ?
ਮੈਂ ਤਾਂ ਹੁਣ ਇਹਨੂੰ ਬਥੇਰਾ ਸਮਝਾਉਣਾ, ਮੈਂ ਕੀ ਸਮਝਾਵਾਂ?
ਕੀ ਕਹਾ, ਉਹ ਤਾਂ ਆਪ ਇਹ ਤਾਂ ਪੁੱਛੇ ਬਿਨਾਂ ਗੱਲ ਨਹੀਂ ਕਰਦਾਗਾ, ਉਹਨੂੰ ਕੀ ਸਮਝਾਵਾਂ? ਕਹਿੰਦੇ ਹੁੰਦੇ ਆਪਦਾ ਮਾਰੂ ਸਾਹਮਣੇ ਡੇਗੂ, ਤੂੰ ਤਾਂ ਮੈਨੂੰ ਧੁੱਪੀ ਡੇਗਤਾ, ਫਸਾਤਾ ਇੱਥੇ ਕਿੱਥੇ ਕੰਜਰਾਂ 'ਚ।
ਹੁਣ ਇੱਥੇ ਸਾਡੇ ਮੂੰਹ ਵੱਲ ਕੀ ਝਾਕੀ ਜਾਂਦਾ ਗਾ? ਸੁਨੇਹਾ ਲਾਇਆ ਸੀ ਉਹਨਾਂ ਨੇ, ਜਾਇਆ ਜਾ, ਅਗਲੇ ਕਹਿਣਗੇ ਖਨੀ ਦੱਸਿਆ ਨਹੀਂ ਹੋਣਾ ਘਰਦਿਆਂ ਨੇ।
ਅੱਲਾ ਆਇਆ ਸੀਗਾ ਸੁਨੇਹਾ। ਆ ਲੋਕਾਂ ਦੇ ਕੰਮਾਂ 'ਚ ਤੁਰੇ ਫਿਰ ਉਹ, ਆਪਦਾ ਘਰ ਨਾ ਦੇਖੋ।
ਖੇਤ ਜਾ ਕੇ ਆਉਂਗੇ ਇਹ ਤਾਂ
ਉਹ ਤੂੰ ਬਾਗ ਜਾ ਕੇ ਤੇ ਇਹਨਾਂ ਤੋਂ ਕੀ ਲੈਣਾਗਾ? ਇਹਨਾਂ ਦਾ ਸਾਰਾ ਦਿਨ ਤੜਕੇ ਤੋਂ ਲੱਗ ਜਾਂਦੀਆਂ, ਆਹ ਬਣਾਉਣਾ, ਉਹ ਕਰਨਾ ਕਿਤੇ।
ਬਾਈ ਸਾਡਾ ਜੀ ਨਹੀਂ ਕਰਦਾ, ਤੁਸੀਂ ਬੁਲਾਉਣੇ ਹੋ ਤਾਂ ਬੋਲਦੀਆਂ ਸੀ।
ਬੁਲਾਉਣ ਦੀ ਗੱਲ ਨਹੀਂ। ਕਿੱਧਰ ਗਿਆ ਠੋਲੂ ਜਾ? ਆ ਚੱਕ ਵਰਤਮਾਨ ਕਿੱਦੇ ਭਰਿਆ ਸੀ, ਖਾਲੀ ਕਰਤਾ।
ਕੋਈ ਨਾ ਬਾਈ, ਜਿਹੜੀ ਇਹਦੇ ਥੱਲੇ ਸਰਫ ਲੱਗੀ ਹੋਈ ਆ ਨਾ, ਪਾਣੀ ਪਾ ਕੇ ਇਹਦੇ ਨਾਲ ਹੀ ਕੱਪੜੇ ਧੋ ਦਾਂਗੇ।
ਤੇ ਧੋਣ ਦੀ ਲੋੜ ਕੀ? ਅੱਜ ਧੋਤੇ ਤਾਂ ਹੈਗਾ, ਹੁਣ ਦੁਬਾਰੇ ਧੋਵੋਗੇ ਤੁਸੀਂ?
ਕੱਲ ਨੂੰ ਕਹਿਣੀ ਆ ਬਾਈ, ਅੱਜ ਨਹੀਂ ਕਹਿੰਦੀ।
ਕੱਲ ਨੂੰ ਫੇਰ ਧੋਵੋਗੇ।
ਮੈਨੂੰ ਐਂ ਦੱਸ ਤੂੰ ਲੈ ਕੇ ਕਿੱਥੇ ਜਾਣੀ ਹੈ ਕਬੀਲਦਾਰੀ ਚੱਕ ਕੇ, ਕਿਹੜੇ ਖੂਹ 'ਚ ਲੈ ਕੇ ਜਾਏਂਗਾ? ਸਾਰਾ ਦਿਨ ਆਈ ਚੁਰ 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 ਚੁਰ।
ਮੈਂ ਤਾਂ ਚੱਕ ਕੇ ਕਿਤੇ ਨਹੀਂ ਲੈ ਕੇ ਜਾਂਦਾ। ਜਿਹੜੇ ਆ ਤੁਹਾਡੇ ਲੱਛਣ ਆ ਨਾ, ਤੁਸੀਂ ਚੱਕ ਕੇ ਜ਼ਰੂਰ ਵੇਚੋਗੇ।
ਹਿੱਕ ਤੇ ਧਰ ਕੇ ਨਾਲ ਤਾਂ ਨਹੀਂ ਲੈ ਜਾਏਗਾ? ਸਿਵਿਆਂ 'ਚ ਵੀ ਕੱਲਾ ਤੂੰ ਹੀ ਜਾਏਂਗਾ।
ਉਹ ਜਦੋਂ ਨੂੰ ਸੇਵਿਆਂ 'ਚ ਜਾਣਾ ਮੰਨ ਲਾ ਤੁਸੀਂ ਹੋਰਾ ਛੱਡਣਾ ਹੀ ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਭਾਲਦੇ ਹੋ ਇੱਥੇ ਸਬਜ਼ੀਆਂ।
ਫਿਰ ਬਈ ਹੁਣ ਸਬਜ਼ੀ ਤਾਂ ਖਾਣੀ ਹੀ ਆ, ਹੁਣ ਰੁੱਖੀਆਂ ਰੋਟੀਆਂ ਸਾਥੋਂ ਨਹੀਂ ਰੋਜ਼ ਰੋਜ਼ ਖਾਧੀਆਂ ਜਾਂਦੀਆਂ।
ਚੱਲ ਅਮਨ ਆ ਜਾੜੀ ਕੰਮ ਕਰੀਏ।
ਮੇਰਾ ਤਾਂ 10 ਕਿਲੋ ਵਜਨ ਘਟ ਗਿਆ ਇੱਥੇ ਆ ਕੇ।
ਇਹਦੇ ਨਾਲ
ਤੁਸੀਂ ਕੁਛ ਕਰ ਲਓ, ਇੱਥੇ ਬੈਠੀਆਂ ਹੋਗੀਆਂ ਜੁੜੀਆਂ।
ਆ ਜਾ, ਇਹਦੇ ਨਾਲ ਮੱਥਾ ਮਾਰਨ
ਬਾਈ ਜੇ ਅਸੀਂ ਬੋਕਰਾਂ ਮਾਰਦੇ ਆ ਫੇਰ ਤੂੰ ਕਦੇ ਨਾ ਬੋਕਰ ਕਸਾਉਣੇ, ਹੁਣ ਅਸੀਂ ਕਰੀਏ ਕੀ, ਮਰ ਜਾਂਦੇ ਆ।
ਤੇ ਫਿਰ ਜ਼ਰੂਰੀ ਆ ਉਹ ਕੁਛ ਹੋਣੀ ਆ?
ਪਰ ਹੁਣ
ਕੰਮ ਕਰਨ ਵਾਲੇ ਹੋਰ ਬਥੇਰੇ ਹੈਗੇ।
ਆ ਜਾੜੀ ਕੰਮ ਕਰੀਏ, ਇਹਦੇ ਨਾਲ ਤਾਂ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ।
ਹੁਣ ਉਰੇ ਤਾਂ ਬੈਠਣੀ ਆ ਘਰੇ, ਹੁਣ ਇਹਦੇ ਕਰਕੇ ਬਾਈ ਕਰਕੇ ਘਰ ਛੱਡ ਜਗੇ
ਤੂੰ ਇਹਦੇ ਸਰਾਣੇ ਨਾ ਬੈਠ, ਅੰਦਰ ਜਾ ਕੇ ਬੈਠ ਜਾ, ਆ ਜਾ ਖੜੀ ਹੋ ਤੂੰ।
ਆ ਸਾਂਭਲ।
ਕਿ ਹੁਣ ਆਪਾਂ ਡਰਦੇ ਆ, ਆਪਦੇ ਘਰੇ ਆ, ਇੱਥੇ ਹੀ ਬੈਠੂ ਮੈਂ ਵੀ ਵਿਹੜੇ 'ਚ ਬਰੋਬਰ ਹੀ ਬੈਠੂ ਇਹਦੇ।
ਸੁਣੀ ਚੱਲ ਇਹ ਤੋਂ ਫਿਰ ਮੈਨੂੰ ਨਹੀਂ ਸੁਣਨਾ ਸੁਣਨਾ ਇਹ ਤੋਂ ਗੱਲਾਂ।
ਹੁਣ ਮੈਨੂੰ ਤਾਂ ਸੁਣਨੀਆਂ ਹੀ ਪੈਣਗੀਆਂ ਕਿੱਥੇ ਫਸਾਇਆਗਾ।
ਉਹ ਜਦੋਂ ਇੱਕ ਇਹ ਜੀ ਸੀਗੀ, ਆ ਦੂਜੀ ਲਿਆ ਕੇ ਖੜਾਈ ਕਰਤੀ।
ਮੈਨੂੰ ਕੋਈ ਸ਼ੌਂਕ ਨਹੀਂ ਸੀ ਉਰੇ ਆਉਣ ਦਾ, ਫਸਾਇਆਗਾ ਇਹਨੇ, ਮੇਰੀ ਭੈਣ ਨੇ ਧੋਖਾ ਕਰਵਾਇਆ ਮੇਰੇ ਨਾਲ।
ਆ ਧੋਖੇ ਨੂੰ ਬੜੇ ਤੁਸੀਂ ਟੱਲੇ ਵਾਲੇ ਸਰਦਾਰ ਸੀਗੇ ਵੀ ਤੁਸੀਂ ਬੜਾ ਉੱਚੇ ਪਿੰਡ ਤੇਰਾ ਰਿਸ਼ਤਾ ਹੁੰਦਾ ਸੀ।
ਸਾਡੇ ਤਾਂ ਵਧੀਆ ਸੀ ਸਾਰਾ ਕੁਛ, ਆਹ ਤੁਹਾਡੇ ਵਾਲਾ ਕੰਮ ਨਹੀਂ ਸੀ, ਰੋਜ਼ ਪਨੀਰ ਨਾਲ ਰੋਟੀ ਖਾ ਕੇ ਪੈਂਦੇ ਸੀਗੇ।
ਉਹ ਜਾਣਦਾ ਤੁਹਾਨੂੰ ਪਨੀਰ ਵਾਲਿਆਂ ਨੂੰ, ਪਕੌੜੇ ਉੱਥੋਂ ਜੰਨ ਚ ਪੂਰੇ ਨਹੀਂ ਆਏ, ਖਾਂਦੇ ਹੋਵੋਗੇ ਤੁਸੀਂ ਪਨੀਰ।
ਤੁਸੀਂ ਬਈ ਕੀ ਪਤਾ ਸੁੱਖਾ ਪੀ ਕੇ ਗਏ ਹੋਵੋਗੇ, ਮਣ ਮਣ ਪਲੇਟਾਂ ਭਰ ਭਰ ਕੇ ਸਿੱਟੀ ਗਏ, ਇੰਨੀਆਂ ਇੰਨੀਆਂ ਤਾਂ ਖਾਈ ਗਏ ਉਦੋਂ।
ਖਾਈ ਗਏ। ਤੇ ਖਾਣ ਨੂੰ ਹੈਗਾ ਕੀ ਸੀਗੇ? ਪਾਲਕ ਵਾਲੇ ਪਕੌੜੇ ਸੀਗੇ।
ਤੁਸੀਂ ਕਿਹੜਾ ਬੰਦਿਆਂ ਵਾਂਗੂ ਖਾਂਦੇ ਸੀਗੇ, ਪਸ਼ੂਆਂ ਵਾਂਗੂ ਖਾਂਦੇ ਸੀ, ਉਹ ਤਾਂ ਹੁਣ ਮੁੱਕਣਗੇ।
ਮੁੱਕਣਗੇ ਤੇਰੇ।
ਪਤਾ ਨੀ ਕੀ ਖਾ ਖਾ ਕੇ ਗਏ ਸੀਗੇ ਜਿਹੜਾ ਇੰਨਾ ਖਾਂਦੇ ਸੀ। ਮੈਨੂੰ ਲੱਗਦਾ ਤੁਸੀਂ ਤਾਂ ਕਈ ਦਿਨ ਪਹਿਲੀ ਰੋਟੀ ਛੱਡਤੀ ਸੀ ਨਾ ਬਈ।
ਛੱਡਤੀ ਸੀਗੀ ਰੋਟੀ ਇਹਨਾਂ ਨੇ।
ਲੱਗਿਆ ਫੇਰ ਵੀ ਨੀ ਖਾਦਾ ਪੀਤਾ ਤੈਨੂੰ।
ਉਹ ਆ ਤੁਹਾਡੇ ਕੁੱਤ ਕਲੇਸ਼ ਨੇ ਮਾਰ ਰੱਖਿਆ। ਲੱਗਣ ਨੂੰ ਕੀ ਹੈਗਾ, ਲੱਗਣ ਵਾਲਿਆਂ ਨੂੰ ਤਾਂ ਸੁੱਕੀਆਂ ਰੋਟੀਆਂ ਲੱਗ ਜਾਂਦੀਆਂ ਜੇ ਕਿਤੇ ਟੱਬਰ ਸਿਆਣਾ ਹੋਵੇ।
ਤੂੰ ਬਈ ਜਿਹੜਾ ਆਹ ਕਲੇਸ਼ ਪਾਉਣਾ ਇਹਦਾ ਕਰਕੇ ਨੀ ਤੈਨੂੰ ਖਾਦਾ ਪੀਤਾ ਲੱਗਦਾ।
ਤੇ ਕਲੇਸ਼ ਪਾਵਾਂ ਹੀ ਨਾ ਮੈਂ, ਤੁਸੀਂ ਇੱਥੇ ਟੱਬਰ ਵਾਂਗੂ ਰਹੋ, ਖਾਓ ਪੀਓ, ਤੁਹਾਨੂੰ ਨਵਾਂ ਤਾਂ ਖਾਣ ਨੂੰ ਚਾਹੀਦਾ, ਨਵਾਂ ਪਾਉਣ ਨੂੰ ਚਾਹੀਦਾ। ਫਿਰ ਪਾ ਕੇ ਲਾਹ ਕੇ ਉਹ ਪਾਣੀ ਨਹੀਂ ਆਉਣ ਦਿੰਦੀਆਂ, ਚੱਕ ਕੇ ਬਾਲਟੀਆਂ ਉਧਰ ਨੂੰ ਤੁਰ ਪੈਂਦੀਆਂ। ਆਹ ਸਰਫ ਵਾਲਾ ਖਾਲੀ ਕਰਕੇ ਗਾਲਿਆ ਪਿਆ ਗਾ, 15 ਦਿਨ ਨਹੀਂ ਕੱਢਿਆ ਵਰਤਮਾਨ ਜੇ ਨੇ, ਕਿਲੋ ਸਰਫ ਫੂਕਤੀ।
ਬਈ ਐਡੇ ਟੱਬਰ ਦੇ ਤਾਂ ਕੱਪੜੇ ਹੁੰਦੇ ਆ, ਹੁਣ ਸਰਫ ਤਾਂ ਮੁੱਕੂਗੀ ਸਾਰਾ।
ਇੱਥੇ ਨਹਾਉਣ ਨੂੰ ਰੋਜ਼ ਹੋਇਆ ਕੀ ਹੈਗਾ? ਇੱਥੇ ਤੁਸੀਂ ਆਹ ਨਾਲੇ ਤਾਂ ਪਾਣੀ ਨਹੀਂ ਟੈਂਕੀ 'ਚ ਪੂਰਾ ਹੋਣ ਦਿੰਦਾ, ਉਹ ਸਾਰਾ ਦਿਨ ਵਾਟਰ ਬਾਕਸ ਮਕਾਈ ਰੱਖਦੇ ਹੋਗੇ।
ਹੁਣ ਬਈ ਇਸ ਤਾਈ ਨਹਾਵਾਂ ਧੋਵਾਂਗੇ, ਹੁਣ ਤੇਰੇ ਕਰਕੇ ਸਾਥੋਂ ਤਾਂ ਹੁਣ ਨਹਾਤੇ ਬਿਨਾਂ ਸਰਦਾ ਨਹੀਂ ਹੈਗਾ, ਤੂੰ ਤਾਂ ਨਹਾਉਂਦਾ ਨਹੀਂ 10-10 ਦਿਨ, ਮੁਸਕਦਾ ਘਰ।
ਇਹ ਸਿਆਣੇ ਬੰਦੇ ਤੇ 10 ਦਿਨ ਨਹਾਉਣ ਨੂੰ ਹੋਇਆ ਕੀ ਆ? ਸਿਆਲ ਆ, ਕੋਈ ਕੰਮ ਨਹੀਂ ਧੰਦਾ ਨਹੀਂ, ਹਾੜੀਆਂ ਦੀ ਰੁੱਤ ਆ, ਰੋਜ਼ ਚੱਕ ਕੇ ਬਾਲਟੀਆਂ ਤੁਰੇ ਕਾਂ ਫਰੋ। ਇਹ ਮਾਰਤੇ ਕਮਲੇ ਟੱਬਰ ਨੇ।
ਉਹ ਕਿਵੇਂ ਆ ਸੁਰਜਣਾ?
ਓਏ ਆ ਜਾ ਯਾਰ ਬਾਈ ਯਾਰ, ਬਹਿ ਜਾ ਤੂੰ।
ਅੱਜ ਫੇਰ ਬਰੜਾਟ ਜਿਹਾ ਬਲਾ ਕਰੀ ਜਾਂਦਾ ਹੈਗਾ, ਕਿਵੇਂ ਖੈਰ ਹੈ?
ਇੱਕ ਤਾਂ ਕਮਲੀ ਹੈਗੀ ਸੀਗੀ, ਜੋਗ ਨੂੰ ਜੋਗ ਟੱਕਰ ਗਿਆ, ਛੋਟੀ ਉਦੋਂ ਚੜਦਾ ਚੰਦ ਲਿਆ ਕੇ ਵਾੜਤੀ ਉਹਨੇ।
ਓਏ ਕਰਮਾਂ ਵਾਲਾ, ਕਰਮਾਂ ਵਾਲਾ, ਤਿੰਨ ਤਿੰਨ ਭਰਜਾਈਆਂ ਚਾਰ ਚੁਫੇਰੇ ਫਿਰਦੀਆਂ, ਤੇਰੇ ਗੇੜੇ ਕੱਢਦੀਆਂ, ਤੇਰੀ ਸੇਵਾ ਕਰਦੀਆਂ, ਉਹ ਵੀ ਨਹੀਂ ਮੈਨੂੰ ਤਾਂ ਲੱਗਦਾ ਤੇਥੋਂ ਕਰਾਈ ਜਾਂਦੀ।
ਮੈਥੋਂ?
ਹਾਂ।
ਓਏ ਭਰਾਵਾ ਤੈਨੂੰ ਕੀ ਦੱਸਾਂ, ਇਹਨਾਂ ਦਾ ਤਾਂ ਨਾ ਤੂੰ ਪੁੱਛ ਨਾ ਬਸ।
ਇੱਥੇ ਤਾਂ ਇੱਕ ਨਹੀਂ ਸੀ ਸਮਝਦੀ, ਤਿੰਨ ਹੋ ਗਈਆਂ। ਇੱਕ ਤਾਂ ਚੱਲ ਵਧੀਆ ਗਈ ਆ, ਦਫਾ ਹੋਈ ਆ ਇੱਥੋਂ। ਨਹੀਂ ਮਾਂ ਦੀ ਧੀ ਨੇ ਸੱਚ ਪੁੱਛੇ ਨਾ ਪਰਸਾਂ ਕਸਾ ਰੱਖੀਆਂ ਨੇ।
ਉਹ ਵਧੀਆ ਹੋ ਗਿਆ, ਨਹੀਂ ਸਾਰਾ ਘਰ ਹੀ ਛੜਿਆਂ ਦਾ ਵੱਜਿਆ ਕਰਨਾ ਸੀਗਾ। ਆ ਤੈਨੂੰ ਤਾਂ ਛੜਾ ਛੜਾ ਸਾਰਾ ਪਿੰਡ ਕਹਿੰਦਾ ਹੈ, ਨਾਲ ਇਹਨਾਂ ਨੂੰ ਵੀ ਰਖਾ ਦਿੰਦਾ ਤੂੰ ਤਾਂ ਮੈਨੂੰ ਲੱਗਦਾ।
ਉਹ ਜੇ ਸਿਆਣੇ ਹੁੰਦੇ, ਅੱਗੇ ਵੀ ਚਾਰ ਪੰਜ ਹੁੰਦੇ ਸੀ ਨਾ, ਬੁੜਾ ਇੱਕ ਅੱਧੇ ਨੂੰ ਵਿਆਹ ਲੈਂਦਾ, ਘਰ ਦਾ ਵਾਰਸ ਜੰਮ ਪੈਂਦਾ, ਇੰਨਾ ਹੁੰਦਾ। ਹੁਣ ਆ ਨਵਾਂ ਚੱਲ ਪਿਆ, ਜਿੰਨੇ ਜੰਮੋ ਉਨੀ ਵਿਆਹੋ। ਓਏ ਅੱਗੇ ਇੱਕ ਹੁੰਦਾ ਸੀ, ਐ ਨਹੀਂ ਸੀ ਹੁੰਦੇ। ਆ ਲੈ ਜਿਹੜਾ ਵੱਡਾ ਗਾ ਹੈ ਤਾਂ ਸਾਧ ਰੂਪ ਆ, ਜੇ ਕਿਤੇ ਕੋਈ ਸਾਧ ਵਾਲਾ ਟਿੱਲਾ ਦੱਬਿਆ ਹੁੰਦਾ ਨਾ ਤਾਂ ਰੋਟੀ ਪਾਣੀ ਡਾਲੀ ਚੋਂ ਲੰਗਰ ਚੋਂ ਆ ਜਾਂਦਾ ਹੈ। ਤੇ ਵਿਆਹੁਣ ਵਾਲਾ ਸੀਗਾ ਬੰਦਾ ਉਹ। ਆ ਜਿਹੜਾ ਛੋਟਾ ਗਾ ਜਮਾ ਕੁ ਝੁੱਡੂ ਆ, ਕਿਸੇ ਕੰਮ ਦਾ ਨਹੀਂਗਾ। ਇਹ ਤਾਂ ਖੇਤੀਬਾੜੀ ਪਾਲੀ ਵਾਲਾ ਕੰਮ ਸੀਗਾ, ਇਹਨੂੰ ਤਾਂ ਖੇਤ ਛੱਡਿਆ ਹੁੰਦਾ, ਵਾਹੁੰਦਾ ਹਲ।
ਹਾਂ ਬਈ, ਹਾਂ ਗੱਲ ਤਾਂ ਤੁਸੀਂ ਵਧੀਆ ਕਰੀ ਆ। ਮੈਂ ਤਾਂ ਐਂ ਕਹਿਣੀ ਆ, ਤੁਸੀਂ ਗੁਰੂ ਘਰ 'ਚ ਜਾ ਕੇ ਬਹਿ ਜਾਓ, ਨਾਲੇ ਸਾਰਾ ਟੱਬਰ ਵਧੀਆ ਉੱਥੇ ਹੀ ਖਾਇਆ ਆਇਆ ਕਰਾਂਗੇ।
ਜੇ ਮੈਂ ਵਗ ਗਿਆ ਨਾ, ਸਾਲ ਕੁ ਬਾਅਦ ਸਾਰਾ ਟੱਬਰ ਪਿੱਛੇ ਹੀ ਆਉਂਗੇ ਤੁਸੀਂ।
ਫਿਰ
ਸੋਨੂੰ ਕੋਈ ਨਹੀਂ ਆੜਤੀਆ ਪੈਸੇ ਦਿੰਦਾ, ਇਹ ਮੇਰਾ ਕਰਕੇ ਹੀ ਆਈ ਜਾਂਦਾ ਰਾਸ਼ਨ ਪਾਣੀ ਇੱਥੇ। ਬਹਿ ਜਾ ਗੁਰਦੁਆਰੇ ਜਾ ਕੇ।
ਤਾਂ ਹੀ ਤਾਂ ਕਹਿਣੀ ਆ ਬਈ, ਖਰਚਾ ਘੱਟ ਜੂਗਾ।
ਉਹ ਗੁਰਦੁਆਰੇ ਦਾ ਤੇਰੇ ਵਾਲਾ ਬਿਠਾਉਣ ਵਾਲਾ ਕੋ ਝੁੱਡੂ ਸਾਧ ਬਣਾਤਾ ਉਹਨੂੰ ਤੂੰ।
ਤੂੰ ਬਣਾਇਆ ਬਈ ਤੂੰ ਉਹਨੂੰ।
ਬਣਾਇਆ ਮੈਂ ਉਹਨੂੰ। ਆਹ ਹਾਲ ਆ ਇਹਨਾਂ ਦੇ, ਸਾਰਾ ਦਿਨ ਮੱਥਾ ਮਾਰਦਾ ਫੇਰ ਕਿਤੇ ਜਾ ਕੇ ਹਿਸਾਬ ਚ ਆਉਂਦਾ ਘਰ।
ਉਹ ਪੜੀਆਂ ਲਿਖੀਆਂ ਅੱਜ ਕੱਲ ਦੀਆਂ ਤੈਨੂੰ ਪਤਾ।
ਉਹ ਪੜ੍ਹਾਈ ਨੇ ਮੱਤ ਮਾਰੀ ਐ ਨਾ। ਮੈਨੂੰ ਐਂ ਦੱਸ, ਸਿੱਧੀ ਗੱਲ ਆ, ਕੁੜੀਆਂ ਪੜ੍ਹਾ ਕੇ ਜੱਜ ਲਾਉਣੀਆਂ ਹੁੰਦੀਆਂ? 5 ਤੱਕ ਕੁੜੀ ਪੜ੍ਹਾ ਲੇ, ਨਾ ਪਾਉਣ ਸਿੱਖ ਗਈ, ਬਿਜਲੀ ਦਾ ਬਿੱਲ ਦੇਖਣ ਸਿੱਖ ਗਈ, ਬਸ ਬਹੁਤ ਹੈਗਾ। ਐਵੇਂ 12ਵੀਂ 12ਵੀਂ ਤੱਕ ਬਗਾਨੇ ਪਿੰਡਾਂ 'ਚ ਸਾਈਕਲਾਂ ਤੇ ਤੁਰੀਆਂ ਫਿਰਦੀਆਂ, ਤੇ ਹੁਣ ਪੜ੍ਹ ਲਿਖ ਕੇ ਆ ਮੋਬਾਈਲ ਚੱਕੀ ਰੱਖਦੀਆਂ।
ਕੁੜੀਆਂ ਤਾਂ ਜਹਾਜ਼ ਚਲਾਈ ਜਾਂਦੀਆਂ ਪਤੰਦਰਾ, ਤੂੰ ਉਸੇ ਪੁਰਾਣੀ ਸੋਚ 'ਚ ਹਜੇ ਫੇਰ ਅੜਿਆ ਬੈਠਾ ਹੈਗਾ।
ਤੇ ਮਲੇਸ਼ੀਆ ਵਾਲਾ ਲੱਭਦੇ ਫਿਰ ਜਹਾਜ਼ ਇੱਥੇ ਆਇਆਗਾ? 10 ਸਾਲ ਹੋ ਗਏ ਗਮਾਚੇ ਨੂੰ, ਚਲਾਈ ਜਾਂਦੀਆਂ ਜਹਾਜ਼।
ਆ ਬਲ ਬਲ ਕਰਾ ਲਿਆ ਕਰ ਮਾੜੀ ਜੀ,
ਉਹ ਭਰਾਵਾ
ਇਹਨੂੰ ਸਿੱਧਾ ਕਰਾ ਲਾ ਇਹਨੂੰ ਮਾੜਾ ਜਿਹਾ।
ਬੰਦੇ ਦੇ ਫਿੱਡੇ ਜੋੜੇ,
ਨੋਕਾਂ ਵਾਲੇ ਪਾਉਣਾ ਤੂੰ ਆਪ ਤਾਂ।
ਫਿੱਡੇ ਜੋੜੇ, ਕੰਮ ਵਾਲੇ ਕੱਪੜੇ ਬੰਦੇ ਦੀ ਤੋਰ ਤੋਂ ਪਤਾ ਲੱਗ ਜਾਂਦਾ ਕੰਮ ਵਾਲੇ ਦਾ। ਆ ਸਾਡੇ ਛੋਟੇ ਚੌਧਰੀ ਨੂੰ ਦੇਖ ਲਈ, ਉਹਦੇ ਬੂਟ ਕੰਮ ਵਾਲੇ ਦੀਂਦੇ, ਤੈਨੂੰ ਲੱਗਦਾ ਵੀ ਕਣਕ 'ਚ ਗੇੜਾ ਮਾਰਿਆ ਹੋਊ, ਗਿੱਲੇ ਖਾਲ 'ਚ ਵੜ ਜੂ ਜਿਹੜੇ ਹਿਸਾਬ ਦੇ ਬੂਟ, ਤੜਕੇ ਜਰਾਬਾਂ ਬੂਟ ਚਾੜ ਲੈਂਦਾ। ਬਈ ਕੰਮ ਵਾਲੇ ਬੰਦੇ ਦਾ ਤਾਂ ਪਹਿਰਾਵੇ ਤੋਂ ਪਤਾ ਲੱਗ ਜਾਂਦਾ ਇਹ ਕੰਮ ਵਾਲਾ ਗਾ।
ਆ ਮੈਂ ਤਾਂ ਰਾਹ 'ਚ ਟੱਕਰਿਆ ਵਿਚਾਰਾ, ਕਹੀ ਚੱਕੀ ਜਾਂਦਾ ਸੀਗਾ, ਮੈਂ ਤਾਂ ਤੂੰ ਹੀ ਭੇਜਿਆ ਹੋਊਗਾ, ਕਹਿੰਦਾ ਉਹ ਜਾ ਪਾਣੀ ਪੂਣੀ ਲਾਇਆ।
ਉਹ ਕਿਤੇ ਭੇਜਿਆ ਤਾਂ ਮੈਂ ਹੀ ਆ, ਮੈਂ ਕਿਹਾ ਉੱਥੇ ਖਾਲ ਖੱਬਾ ਘੜਿਆ, ਵੀਰਵਾਰ ਨੂੰ ਵਾਰੀ ਹੁੰਦੀ ਆ। ਕਰਨਾ ਕਤਰਨਾ ਕੱਖ ਨਹੀਂ, ਮੈਂ ਤੈਨੂੰ ਦੱਸ ਦਿੰਨਾ। ਇੱਕ ਇਹਨਾਂ ਦੀਆਂ ਰਿਸ਼ਤੇਦਾਰੀਆਂ ਨੇ ਮਾਰਤੇ, ਸਾਲੇ ਨੂੰ ਫੋਨ ਲਾ ਲਿਆ, ਸਾਡੂ ਨੂੰ ਫੋਨ ਲਾ ਲਿਆ, ਫਲਾਨੇ ਨੂੰ ਲਾ ਲਿਆ, ਐਵੇਂ ਆਪਦਾ ਸਾਂਭਦਾ ਨਹੀਂ, ਲੋਕਾਂ ਨੂੰ ਮੱਤਾਂ ਦਿੰਦੇ ਆਗੇ।
ਨਹੀਂ ਉਹ ਤਾਂ ਛੋਟਾ ਤਾਂ ਸਿਆਣਾ ਯਾਰ, ਤੂੰ ਇੰਨਾ ਵੀ ਨਾ ਜ਼ਿਆਦੇ ਉਹ ਕਰਿਆ।
ਉਹ ਸਿਆਣਪ ਨੇ ਮਾਰਿਆ, ਸਿਆਣਪ ਨੇ ਉਹਨੂੰ ਨਰਮਾਈ ਮਾਰ ਗਈ। ਆਉਂਦੀ ਜਨਾਨੀ ਦਿਨਾਂ 'ਚ ਸਿਰ ਉੱਤੋਂ ਦੀ ਟੱਪ ਗਈ ਉਹਦੇ। ਇੱਕ ਉਹਨੇ ਆਪਦੀ ਸਾਲੀ ਵੀ ਇੱਥੇ ਲਿਆਂਦੀ।
ਤੂੰ ਮਾੜੀ ਜਿਹੀ ਚੂੜੀ ਕੱਸ ਕੇ ਰੱਖ ਫਿਰ।
ਚੂੜੀ ਛੱਡ, ਮੈਂ ਤਾਂ ਪੂਰੀ ਭਿੰਬਰੀ ਟੈਟ ਕੀਤੀ ਆ।
ਮੈਨੂੰ ਤਾਂ ਲੱਗਦਾ ਆਹ ਚੱਕੀ ਜੀ ਲਵਾ ਰੱਖੀ ਹੈ ਤੂੰ, ਮੈਨੂੰ ਤਾਂ ਲੱਗਦਾ ਘਰੇ ਹੀ ਆਟਾ ਵੀ ਘਰੇ ਹੀ ਪਿਹਾਇਆ ਕਰੇਗਾ। ਹਾਂ ਓਏ।
ਜਮਾਂ ਬਾਈ, ਜਿਹੜਾ ਨਾ ਤੂੰ ਹਿਸਾਬ ਲਾ ਲਾ, ਆਟਾ ਕਣਕ ਖੇਤ ਉੱਥੇ ਜਾਂਦਾ ਨਾ, ਉੱਥੇ ਚੱਕੀਆਂ 'ਚ ਚੱਕ ਕੇ ਕਿਹਦਾ ਕਿੱਥੇ ਪਾਤਾ, ਕਿਸੇ ਦਾ ਪੀਹਣਾ ਕੀਤਾ ਨਹੀਂ ਕੀਤਾ, ਕਿਸੇ ਦਾ ਦਵਾਈ ਵਾਲਾ ਰਲ ਗੰਢ ਹੋ ਕੇ ਘਰੇ ਆ ਜਾਂਦਾ। ਆਪਦਾ 2 ਕਿਲੋ ਕਣਕ ਪਾਓ, ਪੀਹੋ, ਆਟਾ ਗੁੰਨੋ ਤੇ ਰੋਟੀ ਪਕਾਓ। ਪਹਿਲਾਂ ਵਾਲੀਆਂ ਬੁੜੀਆਂ ਹੀ ਕਰਦੀਆਂ ਸੀ।
ਇਹਨੂੰ ਫੇਰੂਗੀ ਕਿਹੜੀ, ਕਿ ਤੂੰ ਆਪ ਹੀ ਫੇਰਿਆ ਕਰੇਗਾ?
ਬਿਠਾਊਂ ਇਹਨਾਂ ਨੂੰ ਤੇ ਦੇਖੀਂ, ਬੈਠਣਾ ਪਊ।
ਆ ਵੀ ਤੇਰਾ ਚੁੱਲ੍ਹੇ ਵਾਲਾ ਜੱਬ ਵੀ ਮੁਕਾਉਣਗੀਆਂ ਇਹ, ਤੇਰੇ ਸਿਲੰਡਰ ਧਰਾਉਣਗੀਆਂ ਸਿਰ ਤੇ, ਦੇਖਦਾ ਜਾਈਂ ਤੂੰ।
ਸਿਲੰਡਰ ਉਹ ਪਿਆ ਮੁੱਕਿਆ, 3 ਮਹੀਨੇ ਹੋ ਗਏ, ਭਰਾ ਲੈਣ। ਛੋਟੀ ਕਰਦੀ ਸੀ, ਮੈਂ ਲੈ ਜਾ ਮੋਟਰਸਾਈਕਲ ਤੇ ਟੰਗ ਕੇ, ਜੇ ਆਪਦੇ ਪੇਕਿਆਂ ਤੋਂ ਭਰਾ ਲਿਆ, ਮੈਂ ਨਹੀਂ ਸਰਦਾ ਤੈਨੂੰ।
ਥੋੜੇ ਦਿਨ ਹੀ ਜਾਂਦੇ ਆ, ਦੇਖੂੰਗਾ ਮੈਂ ਤੈਨੂੰ ਸਿਰ ਤੇ ਚੱਕੀ ਜਾਏਗਾ ਮੈਂ ਤੇਰਾ।
ਤੂੰ ਸਿਰ ਤੇ ਦੀ ਗੱਲ ਕਰਦਾ, ਤੱਕਲੇ ਵਾਂਗੂ ਸਿੱਧੀਆਂ ਕਰ ਦੂੰ, ਤੱਕਲੇ ਵਾਂਗੂ ਬੱਲ ਵਾਂਗੂ ਟੱਪ ਜੂੰ ਸਾਰੇ ਘਰ ਦੀ ਕਰ ਦੂੰਗਾ। ਇਹ ਤੱਕ ਇਹ ਕਰ ਦੇਣਗੀਆਂ ਮੈਨੂੰ। ਸਾਡਾ ਬੁੜਾ ਕਹਿੰਦਾ ਹੁੰਦਾ ਸੀ, ਇਹਨਾਂ ਦੇ ਦਿਮਾਗਾਂ 'ਚ ਵੜਦੀ ਨਹੀਂ ਬੱਲ, ਤੇ ਜਨਾਨੀ ਨੂੰ ਜਿੰਨਾ ਸਾਂਗੇ ਓਨਾ ਠੀਕ, ਨਹੀਂ ਤਾਂ ਇਹ ਵੱਧ ਜਾਂਦੀਆਂ।
ਉੱਥੇ ਆ ਜਾ ਕਰ, ਮੈਂ ਤਾਂ ਜਾਂਦਾ ਤਾਂਸ ਖੇਡਣ ਭਰਾਵਾ, ਘੰਟਾ ਲਾਉਣੇ ਆ। ਇਹ ਤੂੰ ਸਾਰਾ ਦਿਨ ਇੱਥੇ ਇਹਨਾਂ ਦੀਆਂ ਕੁੱਛੜਾਂ 'ਚ ਵੜਿਆ ਰਹਿਣਾ। ਆ ਜਾ, ਤਾਂਸ ਤੂਸ ਕੁੱਟਦੇ ਆ, 2 ਘੰਟੇ ਵਿਹਲੇ ਲਾਉਣੇ ਆ ਉੱਥੇ, ਤੇ ਆ ਜੀਂ ਤੂੰ ਵੀ ਉੱਥੇ ਬੋਹੜਾਂ ਥੱਲੇ ਚੱਲਦੇ ਆ।
ਉਹ ਗੱਲ ਸੁਣ ਲੈ, ਇਹੇ ਜਿਹਾ ਜਾਊਂਗਾ ਮੈਂ, ਇਹ ਤਾਂ ਹੁਣ ਚੱਕ ਕੇ ਗੁਆਂਢੀਆਂ ਨੂੰ ਕਣਕ ਫੜਾ ਦੇਣਗੀਆਂ ਦੁਕਾਨ ਤੇ। ਆਹ ਮੰਗਾ ਲਿਆ, ਸਬਜ਼ੀ ਮੰਗਾ ਲਈ, ਆਲੂ ਮੰਗਾ ਲਏ, ਗੰਢੇ ਮੰਗਾ ਲਏ। ਆਹ ਹੁਣ ਆਥਣ ਦਾ ਟਾਈਮ ਆ 4 ਵਜੇ ਦਾ, ਹੁਣ ਸਬਜ਼ੀ ਵਾਲੇ ਆਉਣਗੇ, ਪਾ ਕੇ ਡੋਲੀ 'ਚ ਹੁਣ ਤੁਰ ਪੈਣਗੀਆਂ।
ਉਹ ਸੱਜਣਾ, ਤੇਰੀ ਇਹਨਾਂ ਨੇ ਲੱਸੀ ਵੀ ਨਹੀਂ ਪਾਉਣੀ। ਮੈਂ ਤਾਂ ਕਹਿੰਦਾ ਆ ਜਾ, ਅੱਛਾ ਕਰ ਲਿਆ ਕਰ, ਉੱਥੇ ਬੋਹੜਾਂ ਥੱਲੇ ਕੁੱਟਦੇ ਆ ਤਾਂਸ ਤੂਸ, ਆ ਜਾ।
ਉਹ ਤੂੰ ਚੱਲ, ਮੈਂ ਆਇਆ। ਇਹ ਐਸਾਂ ਹੀ ਪੱਲੇ ਰਹਿ ਜਾਣਗੀਆਂ, ਇਹਨਾਂ ਨੇ ਤਾਂ ਡੋਲੂਆਂ 'ਚ ਪਾ ਪਾ ਘਰ ਦੁਕਾਨਾਂ ਤੇ ਟਪਾ ਦੇਣਾਗਾ। ਇਹ ਤਾਂ ਮੈਂ ਮਾੜਾ ਜਿਹਾ ਹੁਣ ਹੋ ਜਾ ਇੱਧਰ ਨੂੰ, ਹੁਣ ਦੁੱਧ ਲੱਸੀ ਟਪਾ ਦੇਣਗੀਆਂ।